ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ, ਗੁਰੂ ਲਾਲਾ ਤਾਈਂ ਦੁੱਧ ਪਿਆਇਆ, ਭਾਈ ਮੋਤੀ ਰਾਮ ਮਹਿਰਾ ਜੀ ਦੀ ਗੱਲ ਕਰਾਂਗੇ। ਭਾਈ ਮੋਤੀ ਰਾਮ ਜੀ ਸਰਹੰਦ ਵਿਖੇ ਵਜ਼ੀਰ ਖਾਂ ਦੇ ਕੋਲ ਹਿੰਦੂ ਕੈਦੀਆਂ ਨੂੰ ਰੋਟੀ ਖਵਾਉਣ ਲਈ ਦੀ ਨੌਕਰੀ ਕਰਦਾ ਸੀ। ਇਹ ਸਰਹੰਦ ਦੇ ਰਹਿਣ ਵਾਲਾ ਗੁਰਸਿੱਖ ਸਦਾ ਗੁਰੂ ਪਿਆਰ ਵਿੱਚ ਲੀਨ ਰਹਿੰਦਾ ਸੀ। ਗੁਰੂ ਕੇ ਸਿੱਖਾਂ ਦਾ ਇਹਦੇ ਕੋਲ ਆਉਣਾ ਜਾਣਾ ਸੀ। ਭਾਈ ਮੋਤੀ ਰਾਮ ਜੀ ਇੱਕ ਸਧਾਰਨ ਸਿੱਖ ਵਾਂਗ ਆਪਣਾ ਜੀਵਨ ਬਤੀਤ ਕਰਦੇ। ਇਸ ਸਧਾਰਨ ਵਿਅਕਤੀ ਦੀ ਕੋਈ ਬਹੁਤੀ ਜਾਣ ਪਛਾਣ ਜਾਂ ਸਰਕਾਰੀ ਦਰਬਾਰੇ ਕੋਈ ਪਹੁੰਚ ਨਹੀਂ ਸੀ। ਜਦੋਂ ਇਸ ਨੂੰ ਇਹ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ, ਛੋਟੇ ਸਾਹਿਬਜ਼ਾਦੇ ਕੈਦ ਵਿੱਚ ਠੰਡੇ ਬੁਰਜ ਵਿੱਚ ਰੱਖਿਆ ਗਿਆ ਹੈ, ਕੋਈ ਕੱਪੜਾ ਜਾਂ ਭੋਜਨ ਦੇਣ ਦਾ ਨਵਾਬ ਨੇ ਸਖਤ ਹੁਕਮ ਦੇ ਕੇ ਕਰੜੇ ਪਹਿਰੇ ਲਾਏ ਹੋਏ ਨੇ, ਉਹ ਕੱਪੜਾ ਨਾ ਦੇਵੇ, ਕੋਈ ਭੋਜਨ ਨਾ ਦੇਵੇ, ਇਹ ਸਖਤ ਪਹਿਰੇ ਲਾਏ ਹੋਏ ਸੀ ਜੀ। ਇਹ ਸੁਣ ਕੇ ਇਸ ਦਾ ਕੋਮਲ ਹਿਰਦਾ ਕੁਰਲਾ ਦੇ ਇਸ ਨੇ ਠੰਡੇ ਬੁਰਜ ਦੇ ਆਲੇ ਦੁਆਲੇ ਘੁੰਮ ਕੇ ਵੇਖਿਆ। ਕੋਈ ਚਲਦੀ ਦੇਖ ਕੇ ਆਪਣੇ ਘਰ ਜਾ ਕੇ ਧਾਹੀ ਮਾਰ ਕੇ ਰੋਇਆ। ਇਸ ਦੀ ਮਾਂ ਨੇ ਪੁੱਛਿਆ ਕਿ ਕੀ ਹੋਇਆ, ਇੰਨਾ ਦਲਗੀਰ ਕਿਉਂ ਹੋ ਗਿਆ? ਤਾਂ ਇਸ ਨੇ ਕਿਹਾ, ਗੁਰੂ ਜੀ ਦੇ ਮਾਤਾ ਜੀ ਸਾਹਿਬਜ਼ਾਦੇ ਭੁੱਖਣ ਭਾਣੇ ਕੈਦ ਕੀਤੇ ਹੋਏ ਨੇ, ਮੈਥੋਂ ਦੇਖ ਨਹੀਂ ਹੁੰਦਾ। ਭਾਈ ਮੋਤੀ ਰਾਮ ਜੀ ਦੀ ਮਾਤਾ ਨੇ ਕਿਹਾ, ਨਵਾਬ ਦੀ ਸਖਤੀ ਨੂੰ ਤਾਂ ਜਾਣਦਾ ਏਂ, ਜਿਸ ਨੇ ਵੀ ਉਸਦੇ ਹੁਕਮ ਦੀ ਕੁਤਾਹੀ ਕੀਤੀ, ਉਸ ਨੂੰ ਸਖਤ ਸਜ਼ਾ ਦੇ ਕੇ ਮਾਰ ਦੇਵੇਗਾ। ਇਸ ਨੇ ਕਿਹਾ, ਗੁਰੂ ਜੀ ਦਾ ਪਰਿਵਾਰ ਸਾਡੇ ਲਈ ਕਿੰਨਾ ਦੁੱਖ ਝੱਲ ਰਿਹਾ ਏ, ਅਸੀਂ ਗੁਰੂ ਜੀ ਦੇ ਕਿਸੇ ਕੰਮ ਨਾ ਆ ਸਕੇ, ਸਾਡੇ ਜਿਉਣ ਦਾ ਕੀ ਲਾਭ ਹੋਇਆ? ਮੈਥੋਂ ਇਹ ਜ਼ੁਲਮ ਦੇਖ ਨਹੀਂ ਹੁੰਦਾ। ਮੈਂ ਜ਼ਰੂਰ ਉਹਨਾਂ ਨੂੰ ਦੁੱਧ ਛਕਾਵਾਂਗਾ। ਆਪਣੀ ਘਰਵਾਲੀ ਨੂੰ ਕਿਹਾ, ਦੁੱਧ ਗਰਮ ਕਰਕੇ ਆਪਣੇ ਗਹਿਣੇ ਮੈਨੂੰ ਦੇ ਦੇ, ਜੋ ਮੈਂ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਬੁਰਜ ਤੱਕ ਪਹੁੰਚ ਸਕਾਂਗਾ। ਭਾਈ ਮੋਤੀ ਰਾਮ ਜੀ ਦੀ ਮਾਂ ਘਰਵਾਲੀ ਇਹ ਸੇਵਾ ਲਈ ਤਿਆਰ ਹੋ ਗਈ। ਤਿਆਰ ਹੋ ਗਈਆਂ ਦੋਵੇਂ, ਮਾਤਾ ਤੇ ਇਹਦੀ ਪਤਨੀ। ਰਾਤ ਦੇ ਹਨੇਰੇ ਵਿੱਚ ਪਹਿਰੇਦਾਰਾਂ ਨੂੰ ਗਹਿਣੇ ਦੇ ਕੇ ਇਹ ਮਰਜੀਵੜਾ ਠੰਡੇ ਬੁਰਜ ਤੱਕ ਪਹੁੰਚ ਗਿਆ। ਗੁਰੂ ਪਿਆਰ ਦਾ ਵਿਸ਼ਵਾਸ ਦਵਾ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੂੰ ਗੂੜ੍ਹੀ ਪ੍ਰੀਤ ਨਾਲ ਦੁੱਧ ਛਕਾਇਆ। ਦੂਸਰੀ ਰਾਤ ਨੂੰ ਵੀ ਦੁੱਧ ਛਕਾਉਣ ਦੀ ਸੇਵਾ ਪੂਰੀ ਸਿਦਕ ਅਤੇ ਦਿਲ ਨਾਲ ਕੀਤੀ। ਇਸ ਰਾਤ ਬੁਰਜ ਤੱਕ ਜਾਣ ਲਈ ਪਹਿਰੇਦਾਰਾਂ ਨੂੰ 5 ਰੁਪਏ ਦਿੱਤੇ, ਜਿਸ ਦਾ ਜ਼ਿਕਰ ਗਿਆਨੀ ਠਾਕੁਰ ਸਿੰਘ ਜੀ ਸ਼ਹੀਦ ਬਿਲਾਸ ਵਿੱਚ ਕੀਤਾ ਹੈ। 5 ਰੁਪਏ ਮੋਤੀ ਦੀਨੇ, ਤੁਰਤ ਸਿਪਾਹੀ ਨੇ ਲੈ ਲੀਨੇ। ਦੂਧ ਪਿਲਾਏ ਆਪਣੇ ਗ੍ਰਹਿ ਆਇਆ, ਧੰਨ ਮੋਤੀ ਜਿਨ ਪੁੰਨ ਕਮਾਇਆ। ਮਾਤਾ ਜੀ ਨੇ ਇਸ ਕੀਤੀ ਘਾਲਣਾ ਲਈ। ਮਾਤਾ ਜੀ ਨੇ ਇਸ ਕੀਤੀ ਘਾਲਣਾ ਲਈ ਭਾਈ ਮੋਤੀ ਰਾਮ ਜੀ ਨੂੰ ਆਸ਼ੀਰਵਾਦ ਦਿੱਤਾ, ਕਿਹਾ ਕਿ ਤੇਰੀ ਗੁਰੂ ਨਾਲ ਬਣ ਆਵੇ। 13 ਪੋਹ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਨਵਾਬ ਦੇ ਹੁਕਮ ਨਾਲ ਸ਼ਹੀਦ ਕਰ ਦਿੱਤਾ ਗਿਆ। ਇਹ ਗਰੀਬ ਸਿੱਖ ਕੰਧਾਂ ਨਾਲ ਸਿਰ ਮਾਰ-ਮਾਰ ਰੋਇਆ। ਭਾਈ ਟੋਡਰਮੱਲ ਜੀ ਨਾਲ ਹੋ ਕੇ ਸੰਸਕਾਰ ਦੀ ਸਾਰੀ ਸੇਵਾ ਨਿਭਾਈ। ਥੋੜ੍ਹੇ ਦਿਨਾਂ ਬਾਅਦ ਨਵਾਬ ਨੂੰ ਪਤਾ ਲੱਗਿਆ ਕਿ ਇਸ ਨੇ ਗੁਰੂ ਜੀ ਦੇ ਮਾਤਾ ਪੁੱਤਰਾਂ ਨੂੰ ਦੁੱਧ ਪਿਆਇਆ ਸੀ, ਪਰਿਵਾਰ ਸਮੇਤ ਕੈਦ ਕਰ ਲਿਆ। ਪੁੱਛਣ ਤੇ ਭਾਈ ਮੋਤੀ ਰਾਮ ਜੀ ਨੇ ਸੱਚੋ ਸੱਚ ਦੱਸ ਦਿੱਤਾ। ਇਸ ਨੂੰ ਵੱਡਾ ਜੁਰਮ ਮੰਨ ਕੇ ਜ਼ਾਲਮ ਵਜ਼ੀਰ ਖਾਂ ਦੇ ਹੁਕਮ ਨਾਲ, ਜ਼ਾਲਮ ਸੀ ਜੀ ਬੰਦਾ ਵਜ਼ੀਰ ਖਾਂ, ਉਹਦੇ ਹੁਕਮ ਨਾਲ ਸਾਰੇ ਪਰਿਵਾਰ ਨੂੰ ਮੋਤੀ ਰਾਮ, ਭਾਈ ਮੋਤੀ ਰਾਮ ਦੇ ਜਿੰਨਾ ਵੀ ਪਰਿਵਾਰ ਸੀ, ਲੋਕਾਂ ਦੇ ਸਾਹਮਣੇ ਭਾਈ ਮੋਤੀ ਰਾਮ ਜੀ ਨੂੰ ਕੋਰੜੇ ਮਾਰ-ਮਾਰ ਕੇ ਅਧਮੋਇਆ ਕਰ ਦਿੱਤਾ। ਅਤੇ ਜਿਹੜੀ ਆਪਾਂ ਵਿਚਾਰ ਕਰ ਰਹੇ ਸੀ ਜੀ, ਇਸ ਨੂੰ ਵੱਡਾ ਜੁਰਮ ਮੰਨ ਕੇ ਵੀ ਵੱਡਾ ਜੁਰਮ ਆ ਇਹ ਦੁੱਧ ਪਿਆਉਣਾ, ਕਿਸੇ ਦੀ ਸੇਵਾ ਕਰਨੀ, ਕੋਰੜੇ ਵੀ ਮਾਰੇ ਗਏ, ਅਧਮੋਇਆ ਕਰ ਦਿੱਤਾ ਅਤੇ ਸਾਰੇ ਪਰਿਵਾਰ ਨੂੰ ਸਜ਼ਾ ਵੀ ਦਿੱਤੀ ਗਈ। ਇਸ ਮਰਜੀਵੜੇ ਨੂੰ, ਇਸ ਦੀ ਮਾਂ ਨੂੰ, ਘਰਵਾਲੀ ਨੂੰ ਛੋਟੇ ਨਿੱਕੇ ਜਿਹੇ ਪੁੱਤਰ ਨਾਲ ਕੋਹਲੂ ਵਿੱਚ ਪੀੜ ਕਰਕੇ ਸ਼ਹੀਦ ਕਰ ਦਿੱਤਾ ਗਿਆ। ਇਸ ਪਰਿਵਾਰ ਨੂੰ ਦੁੱਧ ਪਿਆਉਣ ਦੀ ਇੰਨੀ ਵੱਡੀ ਸਜ਼ਾ ਦਿੱਤੀ ਗਈ। ਇਹਨਾਂ ਦੀ ਸ਼ਹਾਦਤ ਨੂੰ ਸਾਕਾ ਸਰਹੰਦ ਦੇ ਨਾਲ ਹੀ ਯਾਦ ਕੀਤਾ ਜਾਂਦਾ ਰਹੇਗਾ। ਭਾਈ ਮੋਤੀ ਰਾਮ ਜੀ, ਉਸ ਦੇ ਪਰਿਵਾਰ ਨੂੰ ਸਿੱਖ ਹਿਰਦਾ ਕਦੇ ਨਹੀਂ ਭੁਲਾਵੇਗਾ। ਸਦਾ ਹੀ ਇਹ ਬੋਲ ਹਿਰਦਿਆਂ ਵਿੱਚ ਗੂੰਜਦੇ ਰਹਿਣਗੇ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਆਇਆ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸਰਹੰਦ ਸ਼ਹਿਰ 'ਚ 1400 ਘਰ ਸਿੱਖਾਂ ਦੇ ਵਸਦੇ ਸੀ। ਇਹਨਾਂ ਦਾ ਮੁਖੀ ਮਸੰਦ ਸੁਲੱਖਣ ਸੀ ਤੇ ਹੁਤੋ ਮਸੰਦ ਸੁਲੱਖਣੋ ਸਿੱਖ ਸੋ 14 ਰਥਾਏ। ਪ੍ਰਾਚੀਨ ਪੰਥ ਪ੍ਰਕਾਸ਼। ਜਦੋਂ ਦਸਮ ਪਾਤਸ਼ਾਹ ਜੀ ਮਾਤਾ ਜੀਤੋ ਜੀ ਨੂੰ ਗੁਰੂ ਕੇ ਲਾਹੌਰ ਵਿਆਹੁਣ ਗਏ ਤਾਂ ਬਰਾਤ ਉੱਥੇ 3 ਦਿਨ ਠਹਿਰੀ। ਸੁਲੱਖਣ ਮਸੰਦ ਦੀ ਅਗਵਾਈ 'ਚ ਸਰਹੰਦ ਦੀ ਸੰਗਤ ਨੇ ਬਰਾਤ ਨੂੰ ਪਹਿਲੇ ਦਿਨ ਲੰਗਰ ਤੇ ਮਿਠਾਈਆਂ ਆਦਿਕ ਛਕਾਉਣ ਦੀ ਸਾਰੀ ਸੇਵਾ ਕੀਤੀ। ਦੂਜੇ ਦਿਨ ਰੋਪੜ ਦੇ, ਤੀਜੇ ਦਿਨ ਹੁਸ਼ਿਆਰਪੁਰ ਦੀ ਸੰਗਤ ਨੇ ਸੇਵਾ ਕੀਤੀ, ਸੇਵਾ ਨਿਭਾਈ। ਸਰਹੰਦ 'ਚ ਇੰਨੀ ਗਿਣਤੀ 'ਚ ਸਿੱਖ ਸ਼ਰਧਾਲੂਆਂ ਦੇ ਹੁੰਦਿਆਂ ਹੋਇਆਂ ਵੀ ਉਹ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਕੋਈ ਵੀ ਮਦਦ ਕਰਨ 'ਚ ਸਹਾਈ ਨਾ ਬਣ ਸਕਿਆ। ਇਹਨਾਂ ਵਿੱਚੋਂ ਭਾਈ ਮੋਤੀ ਰਾਮ ਜੀ ਹੀ ਨਿੱਤਰੇ, ਜਿਨ੍ਹਾਂ ਨੇ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਦੁੱਧ ਛਕਾਉਣ ਦੀ ਸੇਵਾ ਬਦਲੇ ਆਪਣੇ ਪਰਿਵਾਰ ਸਮੇਤ ਆਪਾ ਵਾਰ ਦਿੱਤਾ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਮਰਜੀਵੜੇ ਦੀ ਕੀਤੀ ਹੋਈ ਸੇਵਾ ਦੀ ਖਬਰ ਰਿਆਸਤ ਰਾਏਕੋਟ ਦੇ ਪਿੰਡ ਜੱਟਪੁਰੇ 'ਚ ਨੂਰੇ ਮਾਹੀ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗਾਥਾ ਸੁਣਾਉਂਦਿਆਂ, ਉਸ ਸਮੇਂ ਨੂਰੇ ਮਾਹੀ ਨੇ ਸਾਰਾ ਕੁਝ ਮਹਾਰਾਜ ਨੂੰ ਦੱਸਿਆ ਸੀ।
ਗੁਰੂ ਜੀ ਨੇ ਇਸ ਦੀ ਸੇਵਾ ਤੇ ਸ਼ਹੀਦੀ ਸੁਣ ਕੇ ਮਾਣ ਸਤਿਕਾਰ ਦੇ ਬੋਲ ਬੋਲਦਿਆਂ ਮੁਖੋਂ ਬਚਨ ਕੀਤੇ, ਭਾਈ ਮੋਤੀ ਰਾਮ ਸਾਨੂੰ ਪਿਆਰਾ ਹੈ, ਉਸ ਦੀ ਕੀਤੀ ਹੋਈ ਸੇਵਾ ਦੇ ਰਿਣੀ ਅਸੀਂ ਸੱਚਖੰਡ ਜਾ ਕੇ ਚੁਕਾਵਾਂਗੇ। ਜਦੋਂ ਅਸੀਂ ਇਹ ਜਗਤ ਤਮਾਸ਼ਾ ਦੇਖ ਕੇ ਸੱਚਖੰਡ ਨੂੰ ਚਲੇ ਗਏ ਤਾਂ ਇਸ ਮਰਜੀਵੜੇ ਦਾ ਵਾਸਾ ਇਸ ਦੇ ਪਰਿਵਾਰ ਸਮੇਤ ਸਾਡੇ ਕੋਲ ਹੋਵੇਗਾ। ਇਸ ਦੀ ਕੀਤੀ ਹੋਈ ਸੇਵਾ ਸਦਾ ਹੀ ਸਾਡੇ ਹਿਰਦੇ ਵਿੱਚ ਵਸਦੀ ਰਹੇਗੀ। ਸ਼ਹੀਦਨਾਮਾ ਦੇ ਕਰਤਾ ਭਾਈ ਕਿਸ਼ਨ ਸਿੰਘ ਨੇ ਗੁਰੂ ਪਾਤਸ਼ਾਹ ਜੀ ਦੇ ਕੀਤੇ ਹੋਏ ਬਚਨਾਂ ਦਾ ਜ਼ਿਕਰ ਇਹਨਾਂ ਸਤਰਾਂ ਵਿੱਚ ਕੀਤਾ ਹੈ। ਇੱਕ ਸਿੱਖ ਸਤਿਗੁਰ ਪਹਿ ਆਇਓ, ਤਿਹ ਜਿਹ ਦੁਖਤ ਬਿਰਤਾਂਤ ਸੁਨਾਇਓ। ਗੁਰ ਕਿਰਪਾ ਨਿਧ ਦਰਬ ਭਏ, ਮੁਖਾਰ ਬਿੰਦ ਬਚਨ ਮੈਂ ਕਹੇ। ਮੋਤੀ ਹਮਰੋ ਸਿੱਖ ਹਮਾ ਪਿਆਰਾ, ਤਿਸ ਕਾ ਕਾਰਜ ਮਮ ਸਿਰ ਭਾਰਾ। ਜਬ ਹਮ ਦਰਗਹਿ ਜਾਏ ਬਿਰਾਜੈ, ਮੋਤੀ ਰਾਮ ਹਮ ਨਿਕਟ ਰਹਾਜੈ। ਸੱਚਖੰਡ ਜਬ ਕਰਹਿ ਹਮ ਵਾਸਾ, ਮੋਤੀ ਰਾਮ ਮਮ ਢਿਗ ਹੋਇ ਵਾਸਾ। ਹਮਰੇ ਉਰ ਕਾ ਹਾਰ ਵਹਿ ਬਨੇ, ਸਦ ਹੀ ਹਮਰੇ ਰਿੱਧ ਸੰਗ ਸਨੇ। ਮਮ ਸਿੱਖਨ ਮੈਂ ਮੋਤੀ ਖਾਸ, ਸਦਾ ਰਹੇ ਗੁਰ ਚਰਨਨ ਪਾਸ। ਸੱਚਖੰਡ ਮੈਂ ਤਿਨ ਧਰ ਵਾਸਾ, ਜਹ ਤਰਸਤ ਹੈ ਦੇਵ ਦੈਂਤ ਅਰਦਾਸਾ। ਸੂਚਨਾ: ਇਸ ਮਹਾਨ ਸ਼ਹੀਦ ਦੇ ਨਾਮ ਤੇ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਲਾਈਨ ਲੰਘ ਕੇ ਬੱਸੀ ਪਠਾਣਾ ਨੂੰ ਜਾਂਦੀ ਸੜਕ ਤੇ ਬਿਲਕੁਲ ਉੱਪਰ ਸਥਿਤ ਹੈ। ਇੱਥੇ ਦੋ ਪੁਰਾਤਨ ਗਿਲਾਸ ਮੌਜੂਦ ਹਨ ਜੋ ਸ਼ੀਸ਼ੇ ਦੇ ਸ਼ੋਕੇਸ ਵਿੱਚ ਰੱਖੇ ਹੋਏ ਨੇ। ਸੰਗਤਾਂ ਦੀ ਜਾਣਕਾਰੀ ਲਈ ਲਿਖਿਆ ਹੋਇਆ ਹੈ ਕਿ ਇਹਨਾਂ ਗਿਲਾਸਾਂ ਵਿੱਚ ਭਾਈ ਮੋਤੀ ਰਾਮ ਜੀ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ। ਮੈਨੂੰ ਇਹਨਾਂ ਗਿਲਾਸਾਂ ਬਾਰੇ ਕੋਈ ਠੋਸ ਜਾਣਕਾਰੀ ਨਹੀਂ ਮਿਲੀ ਕਿ ਇਹ ਕਿੱਥੋਂ ਮਿਲੇ ਹਨ। ਫਤਿਹਗੜ੍ਹ ਸਾਹਿਬ ਜਾਣ ਵਾਲੀ ਸੰਗਤ ਨੂੰ ਇਸ ਮਹਾਨ ਸ਼ਹੀਦਾਂ ਦੇ ਨਾਂ ਤੇ ਬਣੇ ਸਥਾਨਾਂ ਦੇ ਵੀ ਦਰਸ਼ਨ ਕਰਨੇ ਚਾਹੀਦੇ ਹਨ ਤਾਂ ਕਿ ਉਸ ਮਰਜੀਵੜੇ ਦੀ ਕੀਤੀ ਘਾਲਣਾ ਨੂੰ ਪ੍ਰਣਾਮ ਕੀਤਾ ਜਾ ਸਕੇ। ਬਾਬਾ ਮੋਤੀ ਰਾਮ ਜੀ ਦੀ ਪੁਰਾਤਨ ਯਾਦਗਾਰ ਗੁਰਦੁਆਰਾ ਠੰਡਾ ਬੁਰਜ ਦੇ ਕੋਲ ਹੁੰਦੀ ਸੀ, ਜੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਵੀਨੀਕਰਨ ਸਮੇਂ ਸਮਾਪਤ ਕਰ ਦਿੱਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਦੀ ਬਦਲ ਵਿੱਚ ਇੱਥੇ ਰੋਜ਼ਾ ਸ਼ਰੀਫ ਦੇ ਕੋਲ ਥਾਂ ਦਿੱਤੀ। 1945 ਈਸਵੀ ਵਿੱਚ ਗੁਰਦੁਆਰਾ ਬਾਬਾ ਮੋਤੀ ਰਾਮ ਜੀ ਬਣਿਆ, ਜੋ ਕਿ ਇਹਨਾਂ ਦੇ ਨਾਂ ਤੇ ਬਣੀ ਸਭਾ ਨੇ ਬਣਾਇਆ। ਇਹਨਾਂ ਦੇ ਨਾਮ ਤੇ ਇੱਕ ਬਣੀ ਸਭਾ ਸੀ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਬਾਰੇ ਗੱਲ ਕੀਤੀ ਹੈ। ਬਹੁਤ ਵੱਡੀ ਸੇਵਾ ਬਾਬਾ ਮੋਤੀ ਰਾਮ ਮਹਿਰਾ ਜੀ ਦੀ, ਇੰਨੇ ਕਸ਼ਟ ਵਿੱਚ ਗੁਰੂ ਪਰਿਵਾਰ ਦੀ ਸੇਵਾ ਕੀਤੀ। ਬਾਅਦ ਵਿੱਚ ਦੇਖੋ ਸੇਵਾ ਕਰਨ ਦਾ ਨਤੀਜਾ ਕੀ ਮਿਲਿਆ। ਸੇਵਾ ਕਰਨ ਦਾ ਨਤੀਜਾ ਇਹ ਮਿਲਿਆ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ, ਉਹਨਾਂ ਦੀ ਪਤਨੀ ਨੂੰ, ਉਹਨਾਂ ਦੀ ਮਾਤਾ ਜੀ ਨੂੰ, ਉਹਨਾਂ ਦੇ ਬੇਟੇ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਸਿਜਦਾ ਇਹੋ ਜਿਹੇ ਸਿੱਖਾਂ ਨੂੰ ਜੀ, ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਪਰਵਾਹ ਨਾ ਕੀਤੀ, ਜਾਨ ਦੀ ਪਰਵਾਹ ਨਾ ਕੀਤੀ, ਆਪਣਾ ਪਰਿਵਾਰ ਗੁਰੂ ਲੇਖੇ ਲਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।